ਮੇਰਾ ਨਾਮ ਅਜੀਤ ਦੇਸ਼ਾ ਮੈਂ ਸਭ ਤੋਂ ਪਹਿਲਾਂ ਮੈਂ ਸਾਰੇ ਮੇਰੇ ਦੋਸਤ ਮੇਰੇ ਪ੍ਰੈਸ ਦੇ ਜਿੰਨੇ ਵੀ ਮੈਂ ਹੱਥ ਜੋੜ ਕੇ ਇਹਨਾਂ ਦਾ ਧੰਨਵਾਦ ਕਰਦਾ ਮੇਰੇ ਤੁਸੀਂ ਗੱਲ ਸੁਣੀ ਹੈ ਕਿਉਂਕਿ ਮੈਂ ਬਹੁਤ ਦੁਖੀ ਹੋਰ ਪਰੇਸ਼ਾਨ ਹੋ ਕੇ ਮੈਂ ਤੁਹਾਨੂੰ ਇਹ ਆਪਣੀ ਬਖਤਾ ਸੁਭਤਾ ਸੁਣਾ ਦਿਆਂ ਕਿ ਲਿਆ ਗਿਆ ਸੀਗਾ ਕਿਸੇ ਨੂੰ ਛੱਡ ਕੇ ਗਿਆ ਸੀਗਾ ਤੇ ਉੱਥੇ ਮੈਨੂੰ ਕਿਸੇ ਆਪਣੇ ਪਕੀਤ ਦਾ ਜਿਹੜਾ ਦੁੱਧ ਪਾਂਦਾ ਸੀ ਉਹਦਾ ਫੋਨ ਆਇਆ ਕਹਿੰਦਾ ਤੁਸੀਂ ਕਹਿੰਦੇ ਸੀ ਮਕਾਨ ਕਿਰਾਏ ਤੇ ਦੇਣਾ ਮੈਂ ਕਿਹਾ ਮੈਂ ਹਲੇ ਆ ਕੇ ਦਵਾਂਗਾ ਮੈਂ ਹਲੇ ਨਹੀਂ ਦੇਣਾ ਕਿਰਾਏ ਤੇ ਆ ਦੇ ਕੋਈ ਨਾ ਦੇ ਸੱਟਾਂ ਵਾਦੀਆਂ ਸਾਡੇ ਸੱਟਾਂ ਵਾਦੀਆਂ ਮੇਰੇ ਕੋ ਵੀਡੀਓ ਨੇ ਸੱਟਾਂ ਮਾਰਨ ਦੀ ਤੇ ਥਾੜੇ ਜਿਹਾ ਹੈਗਾ ਥਾੜੇ ਉਹ ਥਾੜੇ ਸੁਣਵਾਈ ਨਹੀਂ ਹੁੰਦੀ ਹੈਗੀ ਐਸ ਐਚਓ ਕਹਿੰਦਾ ਮੈਂ ਸੱਤ ਕੋਈ ਅਜ ਦੋਨਾਂ ਨੂੰ ਅੰਦਰ ਕਰ ਦੂੰਗਾ ਥਾੜੇ ਵਾਲੇ ਉਹਨਾਂ ਦੀ ਗੱਲ ਮੰਨਦੇ ਨੇ ਸਾਡੀ ਮੰਨਦੇ ਨਹੀਂ ਪਤਾ ਨਹੀਂ ਕਿਉਂ ਨਹੀਂ ਮੰਨਦੇ ਬਜੁਰਗ ਬੰਦੇ ਆ ਸੀ ਦੇਖੋ ਅਸੀਂ ਤਾਂ ਦੇਖੋ ਇਹ ਸੋਸਾਇਟੀ ਕਰ ਲੈਣਾ ਸੀ ਪਰ ਐਨਾ ਦੁਖੀ ਹੈਗੇ ਆ ਅਸੀਂ ਸੋਸਾਇਟੀ ਕਰ ਲੈਣਾ ਲੁਧਿਆਣਾ ਦੇ ਚੰਡੀਗੜ੍ਹ ਰੋਡ ਸਥਿਤ ਖਾਣਾ ਮੋਤੀ ਨਗਰ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਇੱਕ ਰਾਏਦਾਰ ਵੱਲੋਂ ਬਜ਼ੁਰਗ ਮਕਾਨ ਮਾਲਕ ਦੇ ਨਾਲ ਕੁੱਟਮਾਰ ਕਰਨ ਦੀ ਘਟਨਾ ਸਾਹਮਣੇ ਆਈ ਹੈ। ਉਥੇ ਹੀ ਕੁੱਟਮਾਰ ਦੀ ਘਟਨਾ ਕੋਲੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੀੜਤ ਮਕਾਨ ਮਾਲਕ ਵੱਲੋਂ ਇਸ ਸਬੰਧੀ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ, ਮਗਰ ਪੁਲਿਸ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉੱਥੇ ਹੀ ਸਬੰਧਿਤ ਥਾਣਾ ਮੋਤੀ ਨਗਰ ਦੇ ਪੁਲਿਸ ਅਧਿਕਾਰੀ ਨੇ ਗਲਪਤ ਕੀਤੀ ਕੀਤਾ। ਉਹਨਾਂ ਨੇ ਕਿਹਾ ਕਿ ਦੋਨਾਂ ਹੀ ਪਾਰਟੀਆਂ ਪਾਸੋਂ ਉਹਨਾਂ ਨੂੰ ਸ਼ਿਕਾਇਤ ਆਈ ਹੈ ਅਤੇ ਦੋਨੋਂ ਹੀ ਪਾਰਟੀਆਂ ਨੂੰ ਥਾਣੇ ਬੁਲਾਇਆ ਗਿਆ ਅਤੇ ਜੋ ਵੀ ਬੰਦੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਸਾਡ ਮੈਦਾਨਾ ਦੇ ਡਿਗਰੀਸ਼ لال ਸ਼ਰਮਾ ਹੈਗਾ ਮੈਂ ਆਪਣੇ ਪਰਵਾਰਤ ਮੇਤ ਆਪਣੇ ਮੈਸੇਜ ਦੇ ਨਾਲ ਇੱਥੇ ਜਾਨਾ ਇਹ ਮੇਰੇ ਸੱਸ ਨੇ ਇਹਨਾਂ ਦੀ ਦੇਖਭਾਲ ਵੀ ਮੈਂ ਕਰਦਾ ਜਦੋਂ ਜਾਨਾ ਮੈਂ ਆਪਣੀ ਸਾਲੀ ਕੋ ਛੱਡ ਕੇ ਜਾਨਾ ਤੇ ਜਦੋਂ ਆਣਾ ਫਿਰ ਮੈਂ ਆਪਣੇ ਕੋਲ ਰੱਖ ਦਿੰਦਾ। ਮੈਂ 39 ਸੈਕਟਰ ਮਕਾਨ ਨੰਬਰ 39 ਹੈ ਮਕਾਨ ਨੰਬਰ 15 ਦੇ ਰਹਿ ਰਹੇ ਹਾਂ ਉਹ ਮੈਂ ਖੁਦ ਇਹ ਮਕਾਨ ਬਣਾਇਆ ਆਪਣੇ ਬੇਟਿਆਂ ਦੀ ਸਹਿਯੋਗ ਨਾਲੇ ਮਕਾਨ ਮੈਂ ਬਣਾਇਆ ਹਲੇ ਕੰਪਲੀਟ ਨਹੀਂ ਹੈ ਕੰਪਲੀਟ ਵੀ ਨਹੀਂ ਹੈ ਤੇ ਫਿਰ ਵੀ ਮੈਂ ਨਾ ਆਸਟ੍ਰੇਲੀਆ ਗਿਆ ਸੀਗਾ ਕਿਸੇ ਨੂੰ ਛੱਡ ਕੇ ਗਿਆ ਸੀਗਾ ਉੱਥੇ ਮੈਨੂੰ ਕਿਸੇ ਆਪਣੇ ਪରିਚਿਤ ਦਾ ਜਿਹੜਾ ਦੁੱਧ ਪੰਦਾ ਸੀ ਉਹਦਾ ਫੋਨ ਆਇਆ ਕਹਿੰਦਾ ਤੁਸੀਂ ਕਹਿੰਦੇ ਸੀ ਮਕਾਨ ਕਿਰਾਏ ਤੇ ਦੇਣਾ ਮੈਂ ਕਿਹਾ ਮੈਂ ਹਲੇ ਆ ਕੇ ਦਵਾਂਗਾ ਮੈਂ ਹਲੇ ਨਹੀਂ ਦੇਣਾ ਕਿਰਾਏ ਤੇ ਫਿਰ ਉਹ ਮੈਂ ਕਹਾ ਫਿਰ ਵੀ ਕਹਿੰਦਾ ਦੇ ਦਿਓ ਮੇਰੀ ਜ਼ਿੰਮੇਵਾਰੀ ਮੁੰਡੇ ਨਾਲ ਸੁਣਾ ਕਰਾਂਗਾ ਮੁੰਡੇ ਨਾਲ ਮੈਂ ਸਲਾਹ ਕਰਕੇ ਮੈਂ ਉਹਨੂੰ ਫੋਨ ਕੀਤਾ ਮੈਂ ਕਿਹਾ ਕੌਣ ਹੈ ਕਿਰਾਏ ਦਾ ਕਹਿੰਦਾ ਮੈਂ ਤੁਹਾਡੀ ਗੱਲ ਕਰਾ ਦਿੰਦਾ ਮੈਂ ਕਿਹਾ ਤੇਰੀ ਜ਼ਿੰਮੇਵਾਰੀ ਹੈਗੀ ਆ ਉਹ ਕਹਿੰਦਾ ਮੈਂ ਔਨਲਾਈਨ ਲੰਨਾ ਉਹਨੂੰ ਔਨਲਾਈਨ ਲੈ ਆਉਣੇ ਤੇ ਮੈਂ ਕਿਰਾਇਆ 15000 ਰੁਪਏ ਦੱਸਿਆ ਉਹ ਕਹਿੰਦੇ ਕਿ ਜ਼ਿਆਦਾ ਮੈਂ ਕਿਹਾ ਇਸ ਏਰੀਆ ਚ ਨਾ ਚੱਲਦਾ ਹੈਗਾ ਔਰ ਤੁਸੀਂ ਕਿਤੇ ਵੀ ਪਤਾ ਕਰ ਲੋ 18 ਤੋਂ ਕੱਟ ਨਹੀਂ ਕਹਿੰਦੇ ਚਲੋ ਤੁਸੀਂ ਦੇਖ ਲਓ ਕੱਟ ਕਰਦੇ ਮੈਂ ਕਿਹਾ ਚਲ 500 ਰੁਪਏ ਮੈਂ ਕਿਹਾ ਇਹਦੇ ਮੂਨ ਮੋਨੂ ਦੇ ਉਹਨੂੰ ਕੱਟ ਕਰ ਦੇ ਸਾਢੇ 14000 ਚੋਂ ਨੇ ਤੈਅ ਕਰ ਲਿਆ ਮੇ ਕੋਲ ਰਿਕਾਰਡਿੰਗ ਹੈ ਉਹਨਾਂ ਦੀ ਰਿਕਾਰਡ ਹੈ ਤੇ ਉਹਨੇ ਤੈਅ ਕਰਕੇ ਕਹਿੰਦਾ ਸਾਮਾਨ ਦਿਖਾ ਦੇ ਆ ਤਾਂ ਮੈਂ ਕਿਹਾ ਦਿਖਾ ਦੇ ਉਸ ਤੋਂ ਬਾਅਦ ਫਿਰ ਕਿੰਨੀ ਦੇਰ ਬਾਅਦ ਉਹਨੇ ਕਹਾਇਆ ਮੈਂ ਕਿਹਾ ਮੋਨੂ ਲੈ ਲਿਆ ਕੋਈ ਕਹਾਇਆ ਨਹੀਂ ਲਿਆ ਉਹਨੇ ਫਿਰ ਦੁਬਾਰਾ ਫੋਨ ਕੀਤਾ ਮੈਂ ਕਿਹਾ ਸਾਡੇ ਮੁੰਡਾ ਜਿਹੜਾ ਦਿੰਦਾ ਨਾ ਜਿਹੜਾ ਜਿੱਥੇ ਰੱਖਿਆ ਟੇਕਲ ਉਹਨਾਂ ਸਾਢੇ 14 ਫੜਾ ਦੇ ਕੋਈ ਦਇਰ ਬਾਦ ਨੂੰ 13000 ਰੁਪਇਆ ਦਿੱਤਾ ਮਹੀਨੇ ਬਾਅਦ ਦਿੱਤਾ ਹੈਗਾ ਉਹ 13000 ਮੈਂ ਕਿਹਾ 13 ਕਿਉਂ ਦਿੱਤਾ ਜੇ 1.14 ਦੀ ਗੱਲ ਹੋਈ ਹੈ ਕਹਿੰਦਾ ਨਹੀਂ ਤੁਸੀਂ ਆ ਜਾਓ ਮੈਂ ਕਿਹਾ ਮੈਂ ਕਿਹਾ ਹੁਣ 16 ਦੇ ਮੈਂ ਕਿਹਾ ਮੈਂ ਆਣਾ ਲੇਟ 16 ਦੇ ਕਹਿੰਦਾ ਮੈਂ ਕਹਿ ਦਿੰਦਾ ਉਹਨਾਂ ਨੂੰ ਮੈਂ ਕਿਹਾ ਦਵਾਲਾ ਫਿਰ ਫੋਨ ਕੀਤਾ ਮੈਂ ਕਹਿੰਦਾ ਸੀ ਕਹਿੰਦਾ ਕਹਿੰਦਾ ਮੈਂ ਲੇਡੀ ਨੂੰ ਕਹਿੰਦਾ ਉਹ 16 ਦੇਵੋਗੇ ਤੁਹਾਨੂੰ ਦਵਾਲਾ ਮੈਂ ਲੇਡੀ ਨੂੰ ਖੁਦ ਫੋਨ ਕੀਤਾ ਮੈਂ ਦਾ ਮੇਰਾ ਬੇਟਾ ਪੁੱਤ ਮੇਰਾ 16 ਦੇਓ ਕਹਿੰਦੀ ਅੱਛਾ ਹੀ ਮੈਂ 16 ਦੇ ਦੇਾਂਗੇ ਕੋਈ ਪੈਸਾ ਨਹੀਂ ਦਿੱਤਾ ਮੈਨੂੰ ਸਿਰਫ ਤੇਰਾ ਆਇਆ ਹੈਗਾ ਉਸ ਤੋਂ ਬਾਅਦ ਬਿਜਲੀ ਦਾ ਬਿੱਲ ਮੈਂ ਦਿੱਤਾ ਉੱਥੇ ਬੈਠਿਆ ਨੇ 450 ਰੁਪਏ ਇੱਥੇ 11660 ਰੁਪਏ ਬਿੱਲ ਦਿੱਤਾ ਇਹ ਸਾਰੇ ਇਹ ਗਿਲ ਕੌਂਸਲਰ ਆ ਉਹ ਵੀ ਆਇਆ ਅੰਕਲ ਵਰਮਾ ਆਇਆ ਖੁਦ ਬੰਦੇ ਕਾਫੀ ਆਏ ਨੇ ਸਾਰਿਆਂ ਦੇ ਵਿੱਚ ਗੱਲ ਹੋਈ ਟਾਈਮ ਲੈ ਲਿਆ ਮੇਰੇ ਤੋਂ ਟਾਈਮ ਲੈਣ ਤੋਂ ਬਾਅਦ ਵੀ ਕੋਈ ਖਾਲੀ ਨਹੀਂ ਕਰਦਾ ਜਾਂ ਮਾਲ ਕਟਾਈ ਕਰਦਾ ਜਾਂ ਮੇਰੇ ਸੱਟਾ ਮੇਰੇ ਆ ਦੇਖੋ ਇਹਨਾਂ ਦੇ ਸੱਟਾ ਬਾਦੀਆਂ ਸਾਡੇ ਸੱਟਾ ਬਾਦੀਆਂ ਮੇਰੇ ਕੋ ਵੀਡੀਓ ਨੇ ਸੱਟਾ ਮਾਦਨ ਦੀ ਔਰ ਮੈਨੂੰ ਲਲਕਾਵੇ ਮਾਲਦੀਆਂ ਉਹ ਮੈਨੂੰ ਜਾਨ ਦਾ ਖਤਰਾ ਇਹ ਗਏ ਸੀ ਇੱਥੋਂ ਬੰਦੇ ਮਗਰ ਲਾਤੇ ਜੋਗ ਜਾ ਕੇ ਨਾ ਇਹਨਾਂ ਦੇ ਕੋਲੋਂ ਪਾਉਂਦ ਖੋ ਲਿਆ 3500 ਰੁਪਇਆ ਸੀ ਮੋਬਾਈਲ ਵੀ ਆਵੇ ਬਾਇਆ ਡਾਟਾ ਨਾ ਸਾਡਾ ਨਾ ਜਾਣਦੇ ਨਾ ਅਸੀਂ ਉਹਨਾਂ ਦਾ ਨਾ ਜਾਣਦੇ ਹੈਗੇ ਉਹ ਬਾਅਦ ਦੇਵੇ ਸਾਡਾ ਬਿੱਲ ਇੱਕ ਚੋਦੀ ਕਰ ਲਿਆ ਉਹਨਾਂ ਨੇ ਬਿੱਲ ਦੇ ਬਿੱਲ ਦੇ ਅਧਾਲ ਤੇ ਉਹ ਸਾਨੂੰ ਕਹੀ ਜਾਂਦੇ ਨੇ ਸਸੀ ਆ ਬਿੱਲ ਹੈ ਬਿੱਲ ਨਹੀਂ ਕਿ ਸਿੱਧਾ ਬਿਲਕੁਲ ਨਹੀਂ ਬਿੱਲ ਦੇ ਅਧਾਲ ਤੇ ਕਹਿੰਦੇ ਸੀ ਬਿਲ ਤਾਂ ਨਹੀਂ ਮੈਂ ਬਿੱਲ ਜੀ ਸਿੱਧਾ ਤੁਹਾਡੇ ਕੋਲ ਪ੍ਰੂਫ ਕਰਦੇ ਹਾਂ ਉਹ ਤੁਸੀਂ ਬੇਲ ਦੰਦੇ ਨਾ ਬੇਲ ਦੰਦੇ ਨਾ ਸਾਨੂੰ ਕਰਾਇਆ ਦਿੰਦੇ ਹੈਗੇ ਸਾਨੂੰ ਬਤਲ ਕੇ ਮਾਦ ਕਟਾਈ ਕਰਦੇ ਨੇ ਉਹ ਕਹਿੰਦੇ ਨੇ ਤੁਸੀਂ ਤਾਂ ਪ੍ਰਵਾਸੀ ਹੋ ਤੁਸੀਂ ਕਿਉਂ ਅਸੀਂ ਇੱਥੇ ਪਰੋਪਰ ਨਾਲ ਆਏ ਅਸੀਂ ਕਿਉਂ ਜਾਵਾਂਗੇ ਤੁਸੀਂ ਜਾਓਗੇ ਅਸੀਂ ਨਹੀਂ ਜਾਣਾ ਉਹ ਮੈਨੂੰ ਕੁਝ ਤਾਕਤਾਂ ਉਹਨਾਂ ਦਾ ਫੋਨ ਵੀ ਆ ਮੈਂ ਤੁਹਾਨੂੰ ਨੰਬਰ ਦੇ ਸਕਦਾ ਉਹ ਕਹਿੰਦੇ ਜੀ ਉਹ ਆਪਣੇ ਨੇ ਆ ਗੁੰਨੇ ਆ ਕੀ ਹੁੰਦੇ ਆ ਬੈਦਖੋ ਤੁਹਾਨੂੰ ਨੰਬਰ ਦੇ ਸਕਦਾ ਤੁਸੀਂ ਆਪ ਕੰਨੋ ਖਦ ਕਹੋ ਕੌਣ ਐ ਉਹ ਕਹਿੰਦੇ ਨੇ ਕੀ ਹੈਗੇ ਨੇ ਸਾਡੇ ਕੋ ਆ ਉਸੇ ਫੈਸਲਾ ਮੈਂ ਕਿਹਾ ਮੈਂ ਕਿਉਂ ਜਾਵਾਂ ਤੋ ਆਵਾਂ ਤੁਹਾਡੇ ਕੋ ਹੈ ਨਾ ਨਾ ਥਾਣੇ ਚ ਗਿਆ ਹੈਗਾ ਥਾਣੇ ਉਹ ਥਾਣੇ ਸੁਣਵਾਈ ਨਹੀਂ ਹੁੰਦੀ ਹੈਗੀ ਐਸਐਚਓ ਕਹਿੰਦਾ ਮੈਂ ਸੱਤ ਕਹਾਣੀਆਂ ਦੇ ਦੋਨਾਂ ਨੂੰ ਅੰਦਰ ਕਰ ਦੂੰਗਾ ਉਹ ਇੱਥੇ 100 ਨੰਬਰ ਦਾ ਹਾਂਜੀ ਪ੍ਰੋਪਰਟੀ ਮੇਰੇ ਮੈਸੇਜ ਦੇ ਨਾਲ ਜੀ ਪ੍ਰੋਪਰਟੀ ਥਾਣੇ ਲਈ ਕਿਉਂ ਕਹਿ ਰਹੇ ਹੋ ਤੁਹਾਡੇ ਦੇ ਸੱਤ ਕੰਮ ਉਧਾਣੇ ਵਾਲੇ ਉਹਨਾਂ ਦੀ ਗੱਲ ਮੰਨਦੇ ਨੇ ਸਾਡੀ ਮੰਨਦੇ ਨਹੀਂ ਪਤਾ ਨਹੀਂ ਕਿਉਂ ਨਹੀਂ ਮੰਨਦੇ ਬਜੁਰਗ ਬੰਦੇ ਆ ਸੀ ਦੇਖੋ ਅਸੀਂ ਤਾਂ ਦੇਖੋ ਜੀ ਸੁਸਾਇਡ ਕਰ ਲੈਣਾ ਸੀ ਬੰਨਾ ਦੁਖੀ ਹੈਗੇ ਆ ਅਸੀਂ ਸੁਸਾਇਡ ਕਰ ਲੈਣਾ ਉਹ ਡੀਸੀ ਦੇ ਸਾਹਮਣੇ ਜਾ ਕੇ ਕਹਾਂਗੇ ਮੇਰੀ ਵਿਸੇਜ ਦੇ ਨਾਲ ਕਹਾਂਗਾ ਜਿਹੜੀ ਮਾਰਕੀਟ ਹੋਈ ਉਹਦੀ ਕੋਈ ਸਿਲਸਿਲੀ ਫੁਟੇਜ ਹੈਗੀ ਤੁਹਾਡੇ ਸਭ ਕੁਝ ਹੈਗੇ ਆ ਜੀ ਮੈਂ ਸਾਰਾ ਕੁਝ ਦਵਾਗਾ ਤੁਸੀਂ ਦੇਖੋ ਮੈਂ ਹੁਣੇ ਦਿਖਾਣਾ ਤੁਹਾਨੂੰ ਅਸੀਂ ਮੰਗ ਅਸੀਂ ਇਨਸਾਫ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਅਸੀਂ ਘਰ ਵਿੱਚ ਸੇਫ ਨਹੀਂ ਹੈਗੇ ਇੱਥੇ ਕੱਲ ਤਾਂ ਸੇਫ ਨਹੀਂ ਆ 90 ਸਾਲ ਦੀ ਮੇਰੀ ਮੰਮੀ 72 ਸਾਲ ਦੇ ਪੈਣ ਸਾਉਦੀ ਮੈਂ ਅਸੀਂ ਸੇਫ अच्छा फिर दूसरी गल्ला ਉਹਨਾਂ ਦਾ ਕੋਈ ਆਣ ਦਾ ਟਾਈਮ ਨਹੀਂ ਕੋਈ ਜਾਣ ਦਾ ਟਾਈਮ ਨਹੀਂ ਹੈਗਾ ਕਦੇ ਕੋਈ ਆਣ ਦਾ ਟਾਈਮ ਨਹੀਂ ਕੋਈ ਜਾਣ ਦਾ ਟਾਈਮ ਨਹੀਂ ਉਹਨਾਂ ਦਾ ਸਵੇਰੇ 4 ਵਜੇ ਸਾਨੂੰ ਪਰੇਸ਼ਾਨ ਕਰ ਪੁਲਿਸ ਵਾਲੇ ਕਹਿੰਦੇ 100 ਨੰਬਰ ਤੇ ਫੋਨ ਕੀਤਾ ਕਹਿੰਦੇ ਤੁਸੀਂ ਨਾ ਇਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ 10 ਵਜੇ ਤੋਂ ਲੈ ਕੇ 6 ਵਜੇ ਤੱਕ ਕਹਿੰਦੇ ਮੈਂ 4 ਵਜੇ ਜਾਣਾ ਉਹ ਕਹਿੰਦਾ ਫਿਰ ਥਾਣੇ ਆ ਜਾਓ 4 ਵਜੇ ਜਾਣਾ ਤੇ ਕਹਿੰਦੇ ਫਿਰ ਕਹਿੰਦੇ ਤੁਸੀਂ ਜਾਓ ਅਸੀਂ ਆਪ ਇਹਨਾਂ ਕੋ ਬੂਆ ਖਿਲਾ ਲਾਂਗੇ ਇੰਨੀ ਤਕੜੀ ਬਦਮਾਸ਼ੀ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ ਹੈਗੀ ਔਰ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਪ੍ਰਾਰਥਨਾ ਕਰਦਾ ਕਿ ਮੈਨੂੰ ਰਾਤ ਤੋਂ ਰਾਹ ਦਵਾਈ ਜਾਵੇ ਮੈਨੂੰ ਕੋਈ ਅਸਲਾ ਇਹ ਬਣਾਇਆ ਆਪਣੇ ਗੁਜ਼ਾਰੇ ਵਾਸਤੇ ਮੇਰਾ ਕੋਈ ਕਾਰੋਬਾਰ ਨਹੀਂ ਹੈਗਾ ਮੇਰਾ ਕੋਈ ਕਾਰੋਬਾਰ ਨਹੀਂ ਹੈ ਮੈਂ ਆਪਣੇ ਗੁਜ਼ਾਰੇ ਵਾਸਤੇ ਬਣਾਇਆ ਮੇਰੇ ਮਕਾਨ ਤੇ ਮਾਲ ਮਾਰ ਕੇ ਬੈਠੇ ਹੈਗੇ ਨੇ ਉਹ ਮੈਨੂੰ ਲਗਾ ਦੇ ਮਾਲ ਦੇ ਨੇ ਤੈਨੂੰ ਮਾਲ ਦੇਾਂਗੇ ਕੁੱਟ ਦੇਾਂਗੇ ਇਹਨਾਂ ਨੂੰ ਹੱਥ ਮੈਂ ਮਲਾਂਦਾ ਦੇ ਆ ਇਹਨਾਂ ਦਾ ਹੱਥ ਤੇ 3500 ਰੁਪਏ ਸੀ ਮੋਬਾਈਲ ਮੋਬਾਈਲ ਕਦ ਕੇ ਖੋਇਆ ਮੋਬਾਈਲ ਖਰਾਬ ਹੋਇਆ ਸੀਗਾ ਖਰਾਬ ਹੋਇਆ ਸੀਗਾ ਮੋਬਾਈਲ ਗੁਰਮੰਡੀ ਦਿੱਤਾ ਸੀਗਾ 3500 ਰੁਪਏ ਸੀ ਖੋ ਕੇ ਲੈ ਗਏ ਇਹਨਾਂ ਦਾ ਹੱਥ ਮਲਾਂਦਾ ਦੇ ਆ ਜਿਹੜੇ ਖੋ ਕੇ ਲੈ ਗਏ ਨੇ ਮੇਰੇ ਅਪਾਰਟਮੈਂਟ ਵਿੱਚ ਲਖਾਈ ਹੈ ਉਹ ਵੀ ਤੁਸੀਂ ਗੱਲ ਕਰ ਲੋ ਐਸਆਈ ਨੂੰ ਮੋਕਾ ਦਾ ਪੁਲਿਸ ਕਿਉਂ ਨਹੀਂ ਲਖਵਾ ਸਕਦੇ ਚਲਾਇਆ ਨਾ ਮੈਂ ਇਸ ਕਰਕੇ ਨਹੀਂ ਲਖਾ ਸਕਿਆ ਮੈਂ ਕਿਹਾ ਮੈਂ ਆ ਕੇ ਲਖਾਵਾਂਗਾ ਉਹ ਕਹਿੰਦਾ ਆ ਕੇ ਲਖਾ ਲੈ ਇੱਥੇ ਤਾਂ ਦੋੜਾ ਪਿਆ ਆ ਕੇ ਮੈਂ ਕਿਹਾ ਆਧਾਰ ਕਾਰਡ ਦਿਓ ਉਹ ਕਹਿੰਦਾ ਮੈਂ ਨਹੀਂ ਦੇਣਾ ਮੈਂ ਸਵਾਲ ਜੀ ਦੇਣਾ ਕਿਉਂ ਨਹੀਂ ਤੁਸੀਂ ਪਹਿਲਾਂ ਤੋਂ ਕਿਆ ਕਹਿੰਦੇ ਸੀ ਮੇਰਾ ਇਹ ਸੋਹਰਾ ਫੇਰ ਕਹਿੰਦੀ ਮੇਰਾ ਪਿਓ ਆ ਫੋਮ ਕਹਿੰਦੀ ਮੇਰਾ ਫੁੱਫੜਾ ਮੈਨੂੰ ਕੀ ਪਤਾ ਤੇ ਕੀ ਨਾਮ ਹੈ ਸਰਬਨ ਸਿੰਘ ਉਹਦਾ ਨਾਮ ਸਰਬਨ ਸਿੰਘ ਹੈਗਾ ਆਪਣੇ ਫੋਮ ਗਾਰਡ ਬਗੈਰਾ ਇਸੇ ਕਹਿੰਦਾ ਮੈਂ ਖੋਦੀ ਹੈਗਾ ਚਲਾ ਗੋਵੇ ਆਪਾਂ ਤੋਂ ਕੋਈ ਨਹੀਂ ਲੈਣਾ ਪਰ ਗੱਲ ਇਹ ਆ ਵੀ ਸਾਨੂੰ ਆਧਾਰ ਕਾਰਡ ਨਹੀਂ ਉਹਨੇ ਦਿੱਤਾ ਅਜੇ ਤੱਕ ਅਸੀਂ ਇਹ ਮੰਗ ਕਰ ਰਹੇ ਕਿ ਸਾਨੂੰ ਇਨਸਾਫ ਚਾਹੀਦਾ ਅਸੀਂ ਆਪਣੇ ਘਰ ਤੇ ਸੇਫ ਨਹੀਂ ਠੀਕ ਸਾਨੂੰ ਨਾ 4 ਵਜੇ ਸਵੇਰ ਨੂੰ ਜਾਂਦੀ ਹੈ ਕੋਈ ਗੱਡੀ ਬਾਹਰ ਖੜੀ ਹੁੰਦੀ ਹੈ ਇੱਕ ਵਾਰੀ ਮੈਂ ਤੁਹਾਨੂੰ ਉਹ ਗੱਡੀ ਦੀ ਤਸਵੀਰਾਂ ਦੇ ਸਕਦਾ ਗੱਡੀ ਬਾਹਰ ਖੜੀ ਸੀ ਮੈਂ ਕੈਮਰੇ ਚੋਂ ਦੇਖਿਆ ਸਾਨੂੰ ਡਰ ਲੱਗਿਆ ਤਾਂ ਉਦੋਂ ਤਾਂ ਮੈਂ ਖੋਲ ਦਿੱਤਾ ਫਿਰ ਦੁਬਾਰਾ ਆ ਕੇ ਮੈਂ ਕਿਹਾ ਵੀ ਜਿਹਨੇ ਵੀ ਜਾਣਾ 6 ਵਜੇ ਅਸੀਂ ਬੂਹਾ ਖੋਲਣਾ ਸਵੇਰ ਨੂੰ ਤਾਂ ਸ਼ਾਮ ਨੂੰ ਅਸੀਂ 10 ਵਜੇ ਬੰਦ ਕਰ ਲੈਣਾ ਤੁਸੀਂ ਪੁਲਿਸ ਰਿਪੋਰਟ ਦੇ ਵਿੱਚ ਇਹ ਲਿਖਾਇਆ ਸੀ ਕਿ ਜਿੰਨੇ ਵੀ ਕਿਰਾਏ ਦੇਤਾ ਵੀ ਉਹਨੇ ਪੁਲਿਸ ਮੈਰਿਟਿਸ਼ਨ ਕਿਰਾਇਦਾ ਦੀ ਕਰਾਈ ਕਿ ਨਹੀਂ ਕਰਾਈ ਨਹੀ ਕਰਾਈ ਨਹੀਂ ਅਸੀਂ ਆਪ ਜਿਹਨੇ ਵੇਤਾ ਹੋਏ ਨਹੀਂ ਨਹੀਂ ਜਿਹੜਾ ਦੁੱਧੀ ਆ ਨਾ ਉਹਨੇ ਦਿੱਤਾ ਨਾ ਇਹ ਉਹਨੇ ਦਿੱਤਾ ਜਿਹੜਾ ਦੁੱਧ ਦੁੱਧ ਪੰਦਾ ਸੀ ਉਹਨੇ ਦਿੱਤਾ ਉਹਨੇ ਕਿਆ ਵੈਰੀਫਿਕੇਸ਼ਨ ਕਰਾਣੀ ਹੋ ਤਾਂ ਆ ਬਨਾਲ ਲਿਆ ਉਹਨਾਂ ਦੇ ਇਹ ਦਲਸਲ ਸੇ ਮੈਂ ਮੈਂ ਸਭ ਗੱਲ ਲਿਆ ਵੇ ਇੱਕ ਇਹ ਵਸਾਣਾ ਨਾ ਕਬਜਾ ਕਰਨ ਦੀ ਨੀਅਤ ਨਾਲ ਆਏ ਨੇ ਸਾ ਮਕਾਨ ਦੇ ਵਿੱਚ ਕੋਈ ਕਿਰਾਏਦਾਰ ਦੀ ਗੱਲ ਨਹੀਂ ਕੋਈ ਮਾਲਕ ਮਕਾਨ ਦੇ ਸਿਰਫ ਕਿਰਾਇਆ ਸਿਰਫ ਕਬਜ਼ਾ ਕਰਨ ਦੀ ਨੀਅਤ ਨਾਲ ਆਏ ਪਲਾਨਿੰਗ ਨਾਲ ਆਏ ਨੇ ਮੇਰੇ ਮਕਾਨ ਦੇ ਵਿੱਚ ਹੋਵੇ ਜੀ ਕੋਈ ਨਹੀਂ ਤਦੇ ਕਹਿੰਦੇ ਨੇ ਪ੍ਰਵਾਸੀ ਆ ਤੁਸੀਂ ਸਾਨੂੰ ਸਾਡੇ ਪਿਓ ਦਾ ਇੱਥੇ ਚੱਲੇ ਗਏ ਪਲਾਣਾ ਬਿਜਾਰ ਤੋਂ ਸਾਨੂੰ ਪ੍ਰਵਾਸੀ ਦੱਸ ਹੀ ਜਾਂਦੇ ਹੈਗੇ ਨੇ ਹੈ ਤੁਸੀਂ ਪ੍ਰਵਾਸੀ ਤੁਸੀਂ ਜਾਓਗੇ ਅਸੀਂ ਕਿਉਂ ਜਾਵਾਂਗੇ ਜਾਓ ਜੋ ਮਰਜ਼ੀ ਕਰਨਾ ਦੋ ਮੱਲੇ ਖਾਣੋ ਅਸੀਂ ਨਾ ਕਿਰਾਇਆ ਦੇ ਨਾਂ ਨਾ ਮੈਂ ਖੱਲੀ ਜਿੱਥੇ ਮਰਜ਼ੀ ਜਾਓ ਤੁਸੀਂ ਨਾ ਕਿਰਾਇਆ ਦੇਣਾ ਨਾ ਅਸੀਂ ਬਿਜਲੀ ਦਾ ਬਿੱਲ ਦੇਣਾ ਹੈਗਾ ਤੇ ਸਾਡੇ ਨਾਲ ਬਾਤ ਕਟਾਈ ਗੱਲ ਤੇ ਇਹਨਾਂ ਦੇ ਸੱਟਾਂ ਮਾਰੀ ਐਮਐਲ ਨਾਲ ਕਟਾਈ ਹੈਗੀ ਆ ਮੇਰੇ ਕੋ ਕਿਸੇ ਨੇ ਤਸੀਹਤ ਤੱਕ ਨਹੀਂ ਲਈ ਐਮਐਲ ਦੀ ਮੈਂ ਉੱਥੇ ਜਾ ਕੇ ਕੰਪਲੇਟ ਲਖਾਈ ਹੋਈ ਮੈਂ ਤਾਂ ਕਵਰ ਦੇ ਦਦਣਾ ਕੰਪਲੇਟ ਲਖਾਈ ਆ ਆ ਦੇਖੋ 90 ਸਾਲ ਦੇ ਬੋਝਾ ਲਗਾਏ ਪੁਲਿਸ ਕਹਿੰਦੇ ਆ ਗੰਦੀ ਵੀ ਤੁਸੀਂ ਸਾਨੂੰ ਪੁੱਛ ਕੇ ਦਿੱਤਾ ਕਹਿੰਦੇ ਪੁਲਿਸ ਤੁਹਾਡੇ ਵਾਸਤੇ ਬੈੱਲੀ ਆ ਪੁਲਿਸ ਨੂੰ ਤੁਸੀਂ ਤੰਗ ਕਰਦੇ ਆ ਹੈ ਤੇ ਕਹਿੰਦੇ ਤੋ ਮੈਂ ਹੱਥ ਜੋੜ ਕੇ ਪ੍ਰਾਰਥਨਾ ਮੇਰੀ ਮਦਦ ਕੀਤੀ ਜਾਵੇ ਮੈਂ ਸਾਰਿਆਂ ਦੇ ਸ਼ਹਿਰ ਵਾਸੀਆਂ ਨੂੰ ਪਰ ਅਸੀਂ ਉਹ ਸਾਰਿਆਂ ਨੂੰ ਮੰਨਦੀ ਮਦਦ ਕੀਤੀ ਜਾਗ ਸਰਕਾਰ ਨੂੰ ਅਸੀਂ ਹੱਥ ਜੋੜਦੇ ਆ ਸਾਡਾ ਨਾ ਅਸੀਂ ਸੇਫ ਨਹੀਂ ਹੈ ਕਿ ਸਾਨੂੰ ਡਰ ਲੱਗਦਾ ਸਾਡੇ ਸਾਡੇ ਬੱਚਾ ਅੱਜ ਅੱਜ ਮੰਗਲਵਾਰ ਸੀਗਾ ਮੇਰੀ ਸਵੇਰ ਰਾਤ ਦੀ ਮੇਰੀ ਜਾਗ ਮੈਂ 2 ਵਜੇ ਦੀ ਜਾਗਦੀ ਆ ਮੈਂ ਕਿ ਆ ਕੇ ਕਿਤੇ ਦਰਵਾਜੇ ਨਾਲ ਭੰਨਣ ਲੱਗਦਾ ਸਾਡੇ ਮੈਸੇਜ ਮੈਂ ਕਹਿੰਦੇ ਮੈਂ ਡੀਸੀ ਤੇ ਜਾ ਕੇ ਮੈਂ ਮੈਂ ਸੁਸਾਇਡ ਕਰ ਲੈਣਾ ਹੈਗਾ ਮੈਂ ਆਪਣੀ ਮਾਂ ਨੂੰ ਲੈ ਜਾਣਾ ਮੈਂ ਸੁਸਾਇਡ ਕਰ ਲੈਣਾ ਹੈਗਾ ਮੈਂ ਦੱਸੋ ਕਿੱਥੇ ਜਾਵਾਂ ਮੇਰੇ ਨੇ ਆਣੇ ਉੱਥੇ ਤੜਫਦੇ ਨੇ ਅਸੀਂ ਇੱਥੇ ਤੜਫ ਬੱਚੇ ਉਧਰ ਤੜਫਦੇ ਮੈਂ ਇੱਧਰ ਤੜਫ ਮੈਂ ਮੇਰੇ ਹੱਥ ਜੋੜ ਕੇ ਪ੍ਰਾਰਥਨਾ ਕਿ ਸਾਨੂੰ ਸੁਸਾਇਡ ਕਰਨ ਤੋਂ ਬਚਾਇਆ ਜਾਵੇ ਮੈਂ ਹਰ ਟਾਈਮ ਰੱਬ ਬਣਿਆ ਦਿੰਦਾ ਮੇਰੀ ਮੈਸੇਜ ਨੂੰ ਮਾਂ ਕਟਾਈ ਕਰਦੇ ਨੇ ਮੈਂ ਹੈ ਨਹੀਂ ਸੀਗਾ ਇੱਥੇ ਕਾਫੀ ਇਹਨਾਂ ਨੇ ਮਾਰਿਆ ਇਹਨਾਂ ਨੇ ਦੇਖੋ ਮੇਕੋ ਸਾਰੀਆਂ ਵੀਡਿਓਆਂ ਹੈਗੀਆਂ ਮਾਲ ਘਟਾਈ ਰਹੀਆਂ ਸਾਥ ਸਾਧਾ ਆਹ ਆਹ ਦੇਖੋ ਮੇਰੇ ਇਹਨਾਂ ਦੇ ਪਿੱਠ ਤੇ ਸੱਟ ਲੱਗੀ ਆ ਗੇਟ ਮਾਰਿਆਗਾ ਪਿੱਠ ਤੇ ਸੱਟ ਲੱਗੀ ਗੇਟ ਮਾਰਿਆ ਦੀ ਐਮਐਲਏ ਦਾ ਚੱਪਟੀ ਗਈ ਆ ਐਕਸ ਦਾ ਲਿਖਿਆ ਹੋਇਆ ਸਭ ਮੇਰੀ ਬੇਨਤੀ ਬੇਨਤੀ ਜੀ ਮੇਰੀ ਬੇਨਤੀ ਸਮੋ ਸਾਡੀ ਬੇਨਤੀ ਆ ਹੱਥ ਬਾਨੂ ਜੀ ਬੇਨਤੀ ਆ ਤੁਹਾਡੀ ਹਾਂ ਜੀ ਹੁਣ ਕਰੋ ਸ਼ੋਰ ਜਾਨ ਨੂੰ ਵੀ ਜਾ ਦੇਖਣੀ ਮੈਨੂੰ ਹੱਥੀ ਪੈਂਦੀ ਹੈਗੀ ਜਦੋਂ ਉਹ ਮੈਨੂੰ ਇੰਨਾ ਡਰ ਲੱਗਦਾ ਕਿ ਮੈਨੂੰ ਮਾਂ ਕੱਪੀ ਮਿੰਟ ਮਿੰਟ ਬਚਾਓ ਇਹ ਤਾਂ ਬਚਾਓ ਇਸ ਜਵਾਨੀ ਤੋਂ ਬਚਾਓ ਮੈਨੂੰ ਜਿਹੜਾ ਇਹ ਨਾਲ ਇਹ ਤਾਂ ਹੋਰ ਵੀ ਜ਼ਿਆਦਾ ਖਸਰ ਲਾ ਕੇ ਬੇਦਰਵਾਜ਼ੇ ਬੰਦ ਲਾ ਦੇ ਗਏ ਨੇ ਬੰਦਾ ਹਜੇ ਮੈਂ ਸਾਰੀ ਜ਼ਿੰਦਗੀ ਦੀ ਕਮਾਈ ਇੱਥੇ ਲਾਤੀ ਮੇਰਾ ਮੇਰਾ ਹਾਲ ਕੁਝ ਨਹੀਂ ਆਇਆ ਮੈਂ ਮੈਂ ਤਾਂ ਮਰ ਜਾਣਾ ਕਿ ਸਭ ਛੱਡ ਕੇ ਮੈਨੂੰ ਬਹੁਤ ਦੁੱਖੀ ਕਰਦੇ ਇਹ ਦਰਗਾਹੇ ਪਾ ਦਿੱਤੇ ਸਾਰਾ ਉੱਪਰ ਦੋ ਬਰਜ਼ਾ ਬੱਜਾ ਪਾ ਦਿੱਤੇ ਕੋਠੇ ਦਾ ਪੰਨ ਬਤਾ ਆ ਗੇਟ ਬੰਦੇ ਹੈਗੇ ਗੇਟ ਆਹ ਆਹ ਬੋਰਡ ਪੁੱਛੋ ਪਰਵੋਸੀਆਂ ਨੂੰ ਮੇਰਾ ਕੋਈ ਮੱਡੇ ਨੂੰ ਪੁੱਛੋ ਤੁਸੀਂ ਹਾਂ ਅਜੀਤ ਸਿੰਘ ਜੋਹਾਰ ਕਿਹਦੀ ਜਗ੍ਹਾ ਰਹਿ ਰਹੇ ਹੋ ਇਹ ਢਾਲ ਵਾਲੇ ਘਰੋਂ ਢਾਲ ਵਾਲੀ ਗੋਠੀ ਤੇ ਕੀ ਗੱਲਬਾਤ ਹੋਈ ਕੋਈ ਗੱਲਬਾਤ ਇਹਨਾਂ ਨੂੰ ਇਹ ਆ ਕਿ ਕਿਰਾਏ ਦੇ ਨਾ ਦਿੱਤਾ ਸੀ ਉਹ ਕਿਰਾਏ ਦੇ ਜਰਾ ਜੋ ਹੜ ਗਏ ਤੇ ਬਾਹਰ ਘਟਾਈ ਕਰ ਰਹੀ ਤੇ ਦੂਸਰਾ ਜੋ ਪਤਾ ਲੱਗ ਰਿਹਾ ਮੈਨੂੰ ਜੀ ਆਵਾਜ਼ਾਂ ਆਦੀਆਂ ਸੀ ਅਸੀਂ ਦੇ ਬਾਹਰ ਨਹੀਂ ਨਿਕਲੇ ਔਰ ਦੂਸਰਾ ਇਹ ਸਾਰਾ ਕੁਝ ਜੋ ਦੱਸ ਚੁੱਕੇ ਆ ਬਕਾਇਦਾ ਉਹ ਠੀਕ ਹੈਗਾ ਜੀ ਜਿੱਦਾਂ ਕੁਝ ਇਹਨਾਂ ਨੇ ਦੱਸਿਆ ਇਹੋ ਕੋਈ ਅਸੀਂ ਸੁਣਦੇ ਆ ਕਿੰਨੀ ਦੇਰ ਹੋ ਗਈ ਤੁਹਾਨੂੰ ਦਮਾਨ ਚ ਰਹਿੰਦੇ ਇਹਨਾਂ ਦੇ ਨਾਲ ਦੇ ਇਹਨਾਂ ਨੂੰ ਕਿੰਨੀ ਦੇਰ ਹੋ ਗਈ ਮੈਨੂੰ ਸਾਡੇ ਤਾਂ 2 ਸਾਲ ਹੋ ਗਏ ਆ ਇਹਨਾਂ ਨੂੰ ਗਰੀਬ ਕਾਫੀ ਜਰੂਰ ਹੋ ਗਿਆ ਜੋ ਇਹਦਾ ਅਸਰ ਹੈ ਬਿਲਕੁਲ ਠੀਕ ਹੈ ਜੋ ਇਹਨਾਂ ਨੇ ਕਹਾਣੀ ਦੱਸੀ ਆ ਉਹ ਜੀਰੋ ਜੀਰੋ ਆ ਯਾਨੀ ਕਿ ਇਹਨਾਂ ਦਾ ਧੱਕਾ ਹੋਇਆ ਵਾ ਤੁਹਾਡੇ ਕਿਹਾ ਇਹਨਾਂ ਦਾ ਪੂਰਾ ਧੱਕਾ ਹੋਇਆ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕਰਾਈ ਜਾਂਦਾ ਨਹੀਂ ਕੋਈ ਕਾਰਵਾਈ ਨਹੀਂ ਲੇਕਿਨ ਹੋਣੀ ਚਾਹੀਦੀ ਆ ਅਸੀਂ ਤੇ ਉਸ ਗੱਲ ਦੇ ਬਹੁਤ ਜ਼ਿਆਦਾ ਸਹਿਬਾ ਦਾ ਸਾਨੂੰ ਖੁਦ ਨੂੰ ਦੁੱਖ ਬਹੁਤ ਲੱਗ ਰਿਹਾ ਆ ਸਰ ਮੇਰਾ ਨਾਮ ਹਰਬੰਸਿੰਘ ਸਲੂਜਾ ਹੈ ਮੈਂ ਸੇਕਟਰ ਦਾ ਮੈਂ ਸੈਕਟਰ 32 ਰਹਿਣਾ ਜੀ ਇਸ ਏਰੀਏ ਦਾ ਸੀਨੀਅਰ ਸਿਟੀਜ਼ਨ ਫਰੈਂਡਸ ਕਲੱਬ ਦਾ ਮੈਂ ਚੇਅਰਮੈਨ ਹਾਂ ਵਾਰਦਾਤ ਅਸਾ ਹੈ ਕਿ ਜ਼ਬਰਦਸਤ ਧੱਕੇਸਾਈ ਇਹਨਾਂ ਨਾਲ ਹੋ ਰਹੀ ਹੈ ਇੱਕ ਤੇ ਇਹ ਰਹਿੰਦੇ ਸੀ ਆਸਟ੍ਰੇਲੀਆ ਤੇ ਨਾਲ ਕੋਈ ਦੁੱਧੀ ਸੀ ਜੋ ਇਹਨਾਂ ਨੇ ਦੱਸਿਆ ਹੈ ਉਹ ਦੁੱਧੀ ਨੇ ਮਿਲ ਕੇ ਉਸ ਗਿਰੋ ਨਾਲ ਇਹਨਾਂ ਨੂੰ ਫਸਾਇਆ ਹੈ ਇਹਨਾਂ ਨੂੰ ਫਸਾਇਆ ਗਿਆ ਹੈ ਤੇ ਕਿਰਾਏ ਤੇ ਜ਼ਬਰਦਸਤੀ ਉਹਨਾਂ ਨੂੰ ਕਹਿ ਕੇ ਤੇ ਵਸਾ ਦਿੱਤਾ ਅਥੇ ਕੋਈ ਨਹੀਂ ਸੀ ਜਦੂਏ ਆਸਟ੍ਰੇਲੀਆ ਤੋਂ ਆਏ ਨੇ ਫਿਰ ਇਹਨਾਂ ਨੇ ਕਿਹਾ ਭਾਈ ਦੇਖੋ ਇੱਥੇ ਇਹਨਾਂ ਨੇ ਕਿਹਾ ਕਿ ਆਪਣਾ ਆਧਾਰ ਕਾਰਡ ਦਿਓ ਤੇ ਆਧਾਰ ਕਾਰਡ ਉਹਨਾਂ ਨੇ ਦਿੱਤਾ ਨਹੀਂ ਮਹੱਲੇ ਵਿੱਚ ਅਸੀਂ ਸਾਰੀ ਇਨਕੁਆਇਰੀ ਕੀਤੀ ਹੈ ਇਹਨਾਂ ਦੇ ਕੋਲ ਗੱਡੀਆਂ ਹੁੰਦੀਆਂ ਨੇ ਮੈਰਿਡ ਜਨਾਨੀ ਹੈ ਹਸਬੰਦ ਅਥੇ ਰਹੰਦਾ ਨਹੀਂ ਤੇ ਮੋਹੱਲੇ ਵਾਲੇ ਸਾਰੇ ਗਵਾਹ ਹਨ ਨੇ ਕਿ ਕਿਸ ਤਰ੍ਹਾਂ ਦੇ ਬੰਦੇ ਆਉਂਦੇ ਨੇ ਇੱਕ ਸਰੀਪ ਬੰਦਾ 90 ਸਾਲ ਦੀ ਉਹਨਾਂ ਦੀ ਮਾਤਾ ਜੀ ਹੱਥੇ ਆਪ 70 ਸਾਲ ਦੇ ਬਜ਼ੁਰਗ ਬੰਦੇ ਉਹਨਾਂ ਨਾਲ ਧੱਕਾ ਸਾਹੀ ਹੋ ਰਹੀ ਏ ਜਦੂਆ ਪੋਚ ਕਰਨ ਗਏ ਕਿ ਭਈ ਯਾਹ ਤੇ ਤੁਸੀਂ ਛੱਡ ਦਿਓ ਇੱਥੋਂ ਸਾਨੂੰ ਸ਼ਾਂਤੀ ਨਾਲ ਰਹਿਣ ਦਿਓ ਕਿਉਂਕਿ ਇਹਨਾਂ ਨੇ ਦੇਖਿਆ ਨਹੀਂ ਸੀ ਇਹਨਾਂ ਨੂੰ ਕਿ ਕਣ ਦੇ ਕਿਰਾਏਦਾਰ ਹਨ ਇਹਨਾਂ ਨੂੰ ਧੋਖੇ ਵਿੱਚ ਰੱਖ ਕੇ ਇੱਕ ਦੁੱਧ ਦੀ ਨਾਲ ਮਿਲ ਕੇ ਜਿਹੜਾ ਗਿਰੋ ਦਾ ਹੈ ਬੰਦਾ ਉਹਦੇ ਨਾਲ ਮਿਲ ਕੇ قبضہ ਕਰਨ ਦੀ ਨੀਅਤ ਨਾਲ ਔਰ ਇਹਦੇ ਇਸ ਤੇ ਮੈਂ ਕਹਿਣਾ ਕਿ ਪੰਜਾਬ ਸਰਕਾਰ ਦੀ ਕਾਨੂੰਨ ਵਿਵਸਥਾ ਦੀ ਫੇਲ ਹੋ ਰਹਾ ਹੈ ਕਿ ਅਕਰ ਦੀ ਲੋਕਾਂ ਦੀ ਹਿੰਮਤ ਪੈ ਰਹੀ ਲੋਕ قبضہ ਕਰ ਰਹੇ ਨੇ ਲੋਕਾਂ ਤੇ ਮਕਾਨ ਤੇ ਉਹ ਅਸੀਂ قبضہ ਹੋਣ ਨਹੀਂ ਦੇਣਾ ਐਜ਼ ਅ ਸੀਨੀਅਰ ਸਿਟੀਜ਼ਨ ਚੇਅਰਮੈਨ ਮੈਂ ਆਪਣੇ ਸੀਨੀਅਰ ਸਿਟੀਜ਼ਨਸ ਦੇ ਨਾਲ ਸਾਰੇ ਮੈਂਬਰਾਂ ਨਾਲ ਖੜਾ ਔਰ ਅਸੀਂ ਹਰ ਜਗ੍ਹਾ ਅਨਾਦਰ ਸਾਥ ਦੇਣੇ ਵਾਸਤੇ ਤਿਆਰ ਤੇ ਤਤਪਰ ਅਸੀਂ ਦੋਨਾਂ ਨੂੰ ਬਿਲਾ ਕੇ ਪ੍ਰਦਰਾਲ ਕਰ ਰਹੇ ਹਾਂ ਜੀ ਠੀਕ ਹੈ ਜੀ ਤੇ ਜੋ ਬਣ ਗਈ ਕਾਰਵਾਈ ਹੋ ਉਹ ਬਲਤ ਲੈ ਆਵਾਂਗੇ ਅੱਛਾ ਜੀ ਠੀਕ ਹੈ ਇਹ ਹੈਗੇ 24 ਨੌ ਨਹੀਂ ਜੀ 24 ਨੌ ਚੌਧਰੀਆਂ ਦੋਨਾਂ ਵੱਲੋਂ 24 ਦੀ ਹੋਈ ਹੈ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਲੈ ਅਸੀਂ ਦੋਨਾਂ ਨੂੰ ਟਾਈਮ ਦਿੱਤਾ ਹੈਗਾ ਪਰ ਉਹ ਆਈ ਨਹੀਂ ਠੀਕ ਹੈ ਜੀ ਬਾਕੀ ਤੇ ਉਹ ਕਹਿੰਦੇ ਜਿਹੜੀ ਐਮਬਾਲ ਗੱਟੀ ਆ ਉਹਦੇ ਹੀ ਹਜੇ ਰਸੀਦ ਵੀ ਨਹੀਂ ਸਾਡੇ ਤੋਂ ਮੰਗੀ ਗਈ ਹੈਗੀ ਇੰਨੇ ਦਿਨ ਹੋ ਗਏ ਆ ਰਸੀਦ ਸਾਨੂੰ ਲਿਆ ਕੇ ਦੇਣ ਸਾਡੇ ਉਹ ਕਹਿੰਦੇ ਸਾਨੂੰ ਦੱਸਿਆ ਨਹੀਂ ਕਿ ਨਾਲ ਸਾਡੇ ਮੁੱਖਾ ਦੇਖਣ ਆਏ ਰਸੀਦ ਸਾਨੂੰ ਲੈ ਕੇ ਦੇਣ ਸਾਡੇ ਐਮਐਲਏ ਨਾਲ ਲੈ ਆ ਨਹੀਂ ਰਸੀਦ ਨੀਤੀ ਕੋ ਗੱਲ ਜੀ ਸਰ ਉਹ ਕਹਿੰਦੇ ਸਾਡੇ ਤੋਂ ਮੰਗਿਓ ਨਹੀਂ ਗਈ ਇਹ ਤਾਂ ਅਸੀਂ ਜਿਹੜੀ ਐਮਐਲਏ ਨਾਲ ਲੈ ਆ ਨਹੀਂ ਆ ਜੀ ਉਹ ਤੋਂ ਮਿਲਾਂ ਵੀ ਜੋ ਪਤਾ ਹੈ ਉੱਥੋਂ ਮੈਂ ਸਿਵਲ ਅਫਸਰ ਤੋਂ ਜਿਹੜੀ ਐਮਐਲਏ ਨਾਲ ਰੀਸੀਵ ਕਰ ਲਈ ਆ ਜੀ ਸਰ ਕੀ ਤਰਤੀਸ ਕੀਤੀ ਹੈ ਤੇ ਕੀ ਬਣਦੀ ਕਾਰਵਾਈ ਹੋਏਗੀ ਬਣਦੀ ਕਾਰਵਾਈ ਜੋ ਉਹ ਕਰਦਾਂਗੇ ਜੀ ਠੀਕ ਹੈ ਨਾ ਬੁਲਾਇਆ ਉਹਨਾਂ ਨੂੰ ਟਾਈਮ ਦਿੱਤਾ ਸਰ ਹੁਣ ਤੱਕ ਕੀ ਅਸੀਂ ਦੁਬਾਰਾ ਬੁਲਾ ਕੇ ਫੇਰ ਦੁਬਾਰਾ ਪ੍ਰਦਾਨ ਕਰਦੇ ਆ ਜੀ ਜੋ ਬਣਵੀਂ ਕਾਰਵਾਈ ਹੋਊਗੀ ਹਮ ਚਲੇ ਜੀ ਜੱਸੇ ਤੁਹਾਡਾ ਕੀ ਨਾਮ ਆ ਜੀ ਮੇਰਾ ਨਾਮ ਐਸਏ ਸਰਜੀਤ ਸਿੰਘ ਜੀ ਤੇ ਥਾਣਾ ਕਿਹੜਾ ਸਰ ਮੋਤੀ ਨਗਰ ਜੀ